ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਗੁਰੂ ਨਾਨਕ ਦੇਵ ਜੀ ਅਤੇ ਉਹਨਾਂ ਦੇ ਸਾਥੀਆਂ ਨੂੰ ਘਰੋਂ
ਗਿਆਂ ਨੂੰ ਕਈ ਸਾਲ ਹੋ ਗਏ ਸਨ।
ਇਸ ਲਈ ਉਹਨਾਂ ਨੇ ਵਾਪਸ ਘਰ ਜਾਣ ਦਾ ਫੈਸਲਾ ਕੀਤਾ। ਘਰ ਵੱਲ ਜਾਂਦੇ ਹੋਏ ਗੁਰੂ ਜੀ ਇੱਕ ਉਜਾੜ ਥਾਂ ਤੋਂ ਨਿਕਲੇ। 10 ਦਿਨ ਤੱਕ ਉਹ ਉਜਾੜ ਵਿੱਚ ਹੀ ਤੁਰਦੇ ਰਹੇ। ਭਾਈ ਮਰਦਾਨਾ ਜੀ ਦਾ ਭੁੱਖ ਨਾਲ ਬੁਰਾ ਹਾਲ ਹੋ ਗਿਆ। ਭੁੱਖ ਨਾਲ ਵਿਲਕਦੇ ਭਾਈ ਮਰਦਾਨਾ ਜੀ ਨੇ ਕਿਹਾ, ਗੁਰੂ ਜੀ, ਚੰਗੀ ਹੈ ਤੇਰੀ ਭਗਤੀ। ਜਦੋਂ ਪਿੰਡ ਵਿੱਚ ਸੀ, ਕਿਸੇ ਤੋਂ ਦੋ ਰੋਟੀਆਂ ਮੰਗ ਕੇ ਖਾ ਤਾਂ ਲੈਂਦੇ ਸੀ, ਹੁਣ ਤਾਂ ਉਸ ਤੋਂ ਵੀ ਗਏ। ਇਸ ਉਜਾੜ ਵਿੱਚ ਰੱਬ ਹੀ ਕੱਢੇਗਾ ਤਾਂ ਹੀ ਨਿਕਲਾਂਗੇ। ਹੁਣੇ ਜੇ ਕੋਈ ਸ਼ੇਰ ਜਾਂ ਬਘਿਆੜ ਆ ਗਿਆ ਤਾਂ ਸਾਨੂੰ ਖਾ ਜਾਏਗਾ, ਐਵੇਂ ਹੀ ਮਰ ਜਾਵਾਂਗੇ। ਗੁਰੂ ਜੀ ਨੇ ਦਿਲਾਸਾ ਦਿੱਤਾ ਤੇ ਕਿਹਾ, ਮਰਦਾਨਿਆ, ਤੂੰ ਡਰ ਨਾ, ਤੇਰੇ ਕੋਲ ਕੁਝ ਵੀ ਨਹੀਂ ਆਏਗਾ, ਤੂੰ ਥੋੜ੍ਹਾ ਹੁਸ਼ਿਆਰ ਰਹੇ। ਭਾਈ ਮਰਦਾਨਾ ਜੀ ਬੋਲਿਆ, ਕਿਵੇਂ ਹੁਸ਼ਿਆਰ ਰਵਾਂ, ਇਸ ਉਜਾੜ ਵਿੱਚ ਤਾਂ ਆ ਕੇ ਬਹਿ ਗਏ ਹਾਂ। ਤਦ ਗੁਰੂ ਜੀ ਨੇ ਬਚਨ ਕੀਤੇ, ਭਾਈ ਅਸੀਂ ਉਜਾੜ ਵਿੱਚ ਨਹੀਂ ਹਾਂ, ਇਹ ਤਾਂ ਵਸਤੀ ਹੈ। ਜਿੱਥੇ ਪਰਮਾਤਮਾ ਦੀ ਯਾਦ ਦਿਲ ਵਿੱਚ ਵਸਦੀ ਹੋਵੇ, ਉਹਨੂੰ ਵਸਤੀ ਜਾਣੋ। ਜਿੱਥੇ ਪਰਮਾਤਮਾ ਦਾ ਨਾਂ ਵਿਸਰ ਜਾਏ ਤਾਂ ਭਾਵੇਂ ਉਹ ਵਸਤੀ ਹੀ ਕਿਉਂ ਨਾ ਹੋਵੇ, ਉਹ ਉਜਾੜ ਹੀ ਹੈ। ਅਤੇ ਗੁਰੂ ਜੀ ਨੇ ਇੱਕ ਸ਼ਬਦ ਦਾ ਉਚਾਰਨ ਸ਼ੁਰੂ ਕਰ ਦਿੱਤਾ, ਪਰ ਭਾਈ ਮਰਦਾਨਾ ਜੀ ਨੇ ਰਬਾਬ ਨਹੀਂ ਵਜਾਈ। ਗੁਰੂ ਜੀ ਬੋਲੇ, ਮਰਦਾਨਿਆ, ਤੇਰੇ ਬਿਨਾਂ ਬਾਣੀ ਵਿੱਚੋਂ ਸੁਰ ਨਹੀਂ ਆਉਂਦਾ, ਤੂੰ ਰਬਾਬ ਵਜਾ। ਗੁਰੂ ਪਿਆਰਿਓ, ਭੁੱਖ ਨਾਲ ਭਾਈ ਮਰਦਾਨਾ ਜੀ ਖਿਝ ਕੇ ਬੋਲਿਆ, ਮੈਂ ਰਬਾਬ ਕਿਵੇਂ ਵਜਾਵਾਂ ਤੇ ਕਿਵੇਂ ਸੁਣਾਵਾਂ? ਮੇਰਾ ਤਾਂ ਗਲਾ ਹੀ ਮਿਲ ਗਿਆ ਹੈ, ਮੈਂ ਰਬਾਬ ਵਜਾ ਨਹੀਂ ਸਕਦਾ, ਮੈਂ ਤਾਂ ਭੁੱਖ ਨਾਲ ਮਰ ਰਿਹਾ ਹਾਂ। ਤਦ ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਸੇ ਬਸਤੀ ਵਿੱਚ ਜਾ ਕੇ ਭੁੱਖ ਮਿਟਾਉਣ ਲਈ ਕਿਹਾ। ਜਵਾਬ ਵਿੱਚ ਭਾਈ ਮਰਦਾਨਾ ਜੀ ਨੇ ਕਿਹਾ, ਮੈਂ ਕਿਸੇ ਬਸਤੀ ਵਿੱਚ ਨਹੀਂ ਜਾ ਸਕਦਾ, ਭੁੱਖ ਨੇ ਮੈਨੂੰ ਬਹੁਤ ਤੰਗ ਕੀਤਾ ਹੈ, ਹੁਣ ਤਾਂ ਮੈਂ ਕੁਝ ਪਲਾਂ ਦਾ ਹੀ ਮਹਿਮਾਨ ਹਾਂ। ਤਾਂ ਗੁਰੂ ਜੀ ਨੇ ਧੀਰਜ ਦਿੱਤਾ, ਭਾਈ ਮਰਦਾਨਾ, ਸਮੇਂ ਤੋਂ ਪਹਿਲਾਂ ਅਸੀਂ ਤੈਨੂੰ ਮਰਨ ਨਹੀਂ ਦਿੰਦੇ।
ਅਤੇ ਗੁਰੂ ਜੀ ਨੇ ਉੱਥੋਂ ਦੇ ਦਰੱਖਤਾਂ ਤੋਂ ਕੁਝ ਫਲ ਤੋੜ ਕੇ ਖਾਣ ਨੂੰ ਕਿਹਾ, ਨਾਲ ਚੇਤਾਵਨੀ ਵੀ ਦਿੱਤੀ ਕਿ ਰਸਤੇ ਵਾਸਤੇ ਫਲ ਤੋੜ ਕੇ ਨਾ ਰੱਖੀਂ। ਭਾਈ ਮਰਦਾਨਾ ਜੀ ਨੇ ਦਰੱਖਤ ਤੋਂ ਕਈ ਫਲ ਤੋੜੇ ਤੇ ਖਾਣ ਲੱਗੇ।
ਭਾਈ ਮਰਦਾਨੇ ਜੀ ਨੂੰ ਫਲ ਬਹੁਤ ਸਵਾਦ ਲੱਗੇ ਤੇ ਉਹ ਮਨ ਵਿੱਚ ਸੋਚਣ ਲੱਗਾ, ਪਤਾ ਨਹੀਂ ਇਹੋ ਜਿਹੇ ਫਲ ਦੁਬਾਰਾ ਫਿਰ ਮਿਲਣ ਕਿ ਨਾ ਮਿਲਣ।
ਤਾਂ ਭਾਈ ਮਰਦਾਨੇ ਜੀ ਨੇ ਕੁਝ ਫਲ ਤੋੜ ਕੇ ਨਾਲ ਬੰਨ੍ਹ ਲਏ ਤੇ ਅੱਗੇ ਚੱਲ ਪਿਆ। ਅਗਲੀ ਸਵੇਰ ਭਾਈ ਮਰਦਾਨਾ ਜੀ ਨੇ ਫਲ ਕੱਢੇ ਤੇ ਖਾ ਲਏ। ਫਲ ਖਾਂਦਿਆਂ ਹੀ ਭਾਈ ਮਰਦਾਨਾ ਜੀ ਜ਼ਮੀਨ ਤੇ ਡਿੱਗ ਪਿਆ। ਤਦ ਗੁਰੂ ਜੀ ਨੇ ਪੁੱਛਿਆ, ਮਰਦਾਨਾ, ਕੀ ਹੋਇਆ? ਭਾਈ ਮਰਦਾਨਾ ਜੀ ਨੇ ਸੱਚ-ਸੱਚ ਸਭ ਕੁਝ ਦੱਸ ਦਿੱਤਾ ਕਿ ਤੁਹਾਡੇ ਮਨ੍ਹਾ ਕਰਨ ਤੇ ਵੀ ਮੈਂ ਉਹ ਫਲ ਨਾਲ ਬੰਨ੍ਹ ਕੇ ਲਿਆਇਆ ਹਾਂ। ਹੁਣ ਭੁੱਖ ਲੱਗਣ ਤੇ ਮੈਂ ਕੱਢ ਕੇ ਖਾਏ ਤੇ ਮੇਰਾ ਇਹ ਹਾਲ ਹੋ ਗਿਆ। ਗੁਰੂ ਜੀ ਨੇ ਕਿਹਾ, ਮਰਦਾਨਿਆ, ਇਹ ਤੂੰ ਚੰਗਾ ਨਹੀਂ ਕੀਤਾ। ਜੇ ਤੂੰ ਇਹ ਫਲ ਖਾਣੇ ਹੀ ਸੀ ਤਾਂ ਮੈਨੂੰ ਦੱਸ ਕੇ ਖਾਂਦਾ। ਮਰਦਾਨਿਆ, ਇਹ ਤਾਂ ਜ਼ਹਿਰ ਸੀ, ਸਾਡੇ ਵੱਸ ਕਰਕੇ ਇਹ ਅੰਮ੍ਰਿਤ ਹੋ ਗਏ ਸਨ। ਫਿਰ ਗੁਰੂ ਪਿਆਰਿਓ, ਗੁਰੂ ਜੀ ਨੇ ਭਾਈ ਮਰਦਾਨੇ ਜੀ ਦੇ ਮੱਥੇ ਤੇ ਹੱਥ ਲਾਇਆ ਤਾਂ ਭਾਈ ਮਰਦਾਨਾ ਜੀ ਠੀਕ ਹੋ ਕੇ ਉੱਠ ਕੇ ਬੈਠ ਗਏ ਅਤੇ ਕਹਿਣ ਲੱਗੇ, ਸੁਭਾਨ ਤੇਰੀ ਕੁਦਰਤ, ਤੇਰੀ ਗਤੀ ਪਾਈ ਨਹੀਂ ਜਾ ਸਕਦੀ। ਤੂੰ ਤਾਂ ਪਵਨਹਾਰੀ ਹੈ, ਨਾ ਤੂੰ ਕੁਝ ਖਾਏਂ ਨਾ ਤੂੰ ਪੀਵੇਂ, ਬਸਤੀ ਵਿੱਚ ਤੂੰ ਕਦੀ ਜਾਂਦਾ ਨਹੀਂ, ਉਜਾੜ ਵਿੱਚ ਹੀ ਰਹਿੰਦਾ ਹੈ, ਤਾਂ ਮੈਂ ਤੇਰੇ ਨਾਲ ਕਿਉਂ ਰਹਿਵਾਂ? ਸਾਨੂੰ ਵਿਦਾ ਕਰੋ। ਗੁਰੂ ਜੀ ਹੱਸ ਕੇ ਪਿਆਰ ਨਾਲ ਬੋਲੇ, ਮਰਦਾਨਾ, ਅਸੀਂ ਤੇਰੇ ਤੇ ਬਹੁਤ ਖੁਸ਼ ਹਾਂ, ਤੂੰ ਕਿਸੇ ਵੀ ਤਰ੍ਹਾਂ ਸਾਡੇ ਨਾਲ ਹੀ ਰਹੇ। ਭਾਈ ਮਰਦਾਨਾ ਜੀ ਬੋਲੇ, ਮੈਂ ਤਦ ਹੀ ਨਾਲ ਰਹਾਂਗਾ ਜਦ ਮੇਰੀ ਭੁੱਖ ਗਵਾ ਦਿਓ ਜਾਂ ਤੁਸੀਂ ਸਾਡੀ ਤਰ੍ਹਾਂ ਵਿਹਾਰ ਕਰੋ, ਨਹੀਂ ਤਾਂ ਸਾਨੂੰ ਵਿਦਾ ਕਰੋ। ਭਾਈ ਮਰਦਾਨਾ ਜੀ ਦੇ ਸਿੱਧੇਪਣ ਤੇ ਗੁਰੂ ਜੀ ਨੇ ਕਿਹਾ, ਮਰਦਾਨਾ, ਹੁਣ ਤੂੰ ਦੀਨ ਦੁਨੀਆ ਤੋਂ ਮੁਕਤ ਹੋਇਆ। ਤੇ ਭਾਈ ਮਰਦਾਨਾ ਜੀ ਤੇ ਗੁਰੂ ਜੀ ਨੇ ਆਪਣੀ ਕਿਰਪਾ ਦ੍ਰਿਸ਼ਟੀ ਪਾਈ। ਇਹ ਦ੍ਰਿਸ਼ਟੀ ਪਾਉਂਦਿਆਂ ਹੀ ਭਾਈ ਮਰਦਾਨਾ ਜੀ ਦੀ ਸਮਾਧੀ ਲੱਗ ਗਈ ਅਤੇ ਲੋਕ ਪਰਲੋਕ ਦੀ ਸੋਝੀ ਪੈ ਗਈ। ਕਾਫੀ ਦੇਰ ਬਾਅਦ ਭਾਈ ਮਰਦਾਨਾ ਜਦੋਂ ਸਮਾਧੀ ਤੋਂ ਉੱਠੇ ਤਾਂ ਉਹਨਾਂ ਨੇ ਸ਼ਰਧਾ ਨਾਲ ਗੁਰੂ ਜੀ ਨੂੰ ਮੱਥਾ ਟੇਕਿਆ।
ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਪਿਆਰ ਨਾਲ ਫੜ ਕੇ ਉਠਾਇਆ ਤੇ ਪੁੱਛਿਆ, ਹੁਣ ਦੱਸ ਮਰਦਾਨਿਆ, ਕਿਹੜੇ ਪਾਸੇ ਚਲੀਏ? ਤਾਂ ਭਾਈ ਮਰਦਾਨਾ ਜੀ ਬੋਲੇ, ਜੋ ਤੁਹਾਡੀ ਰਜ਼ਾ ਹੈ ਸੋ ਕਰੋ, ਪਰ ਹੁਣ ਘਰ ਜਾਣ ਨੂੰ ਚਿੱਤ ਕਰਦਾ ਹੈ, ਪਰ ਜੇ ਤੁਹਾਡੀ ਇੱਛਾ ਹੋਵੇ ਤਾਂ। ਗੁਰੂ ਜੀ ਨੇ ਭਾਈ ਬਾਲਾ ਜੀ ਤੋਂ ਵੀ ਪੁੱਛਿਆ ਤਾਂ ਭਾਈ ਬਾਲਾ ਜੀ ਬੋਲੇ, ਮਰਦਾਨਾ ਸੱਚ ਹੀ ਕਹਿੰਦਾ ਹੈ, ਉਹਦਾ ਹੁਣ ਬਾਲ ਬੱਚਿਆਂ ਨੂੰ ਮਿਲਣ ਦਾ ਜੀ ਕਰਦਾ ਹੈ। ਘਰ ਗਏ ਕਿੰਨਾ ਹੀ ਚਿਰ ਹੋ ਗਿਆ, ਤੁਹਾਡੇ ਮਾਤਾ ਜੀ ਤੁਹਾਨੂੰ ਯਾਦ ਕਰਦੇ ਹੋਣਗੇ ਅਤੇ ਪਿਤਾ ਬਿਰਧ ਹੋ ਗਏ ਹੋਣਗੇ, ਬਾਕੀ ਤੁਹਾਡੇ ਤੋਂ ਕੁਝ ਵੀ ਨਹੀਂ ਲੁਕਿਆ। ਗੁਰੂ ਜੀ ਨੇ ਕਿਹਾ, ਜਿਸ ਤਰ੍ਹਾਂ ਕਰਤਾਰ ਕਰਵਾਏ। ਗੁਰੂ ਪਿਆਰਿਓ, ਇਸ ਤਰ੍ਹਾਂ ਗੱਲਾਂ ਕਰਦੇ ਹੋਏ ਉਹ ਤਲਵੰਡੀ ਪਹੁੰਚ ਗਏ। ਗੁਰੂ ਜੀ ਪਿੰਡ ਤੋਂ ਬਾਹਰ ਹੀ 2 ਕੋਹ ਦੀ ਦੂਰੀ ਤੇ ਬੈਠ ਗਏ। ਭਾਈ ਮਰਦਾਨਾ ਜੀ ਨੇ ਗੁਰੂ ਜੀ ਤੋਂ ਪਰਿਵਾਰ ਨੂੰ ਮਿਲਣ ਦੀ ਆਗਿਆ ਮੰਗੀ।
ਤਾਂ ਗੁਰੂ ਜੀ ਨੇ ਭਾਈ ਮਰਦਾਨੇ ਜੀ ਨੂੰ ਕਿਹਾ, ਤੇਰੇ ਚਿੱਤ ਵਿੱਚ ਆਉਂਦਾ ਹੈ ਤਾਂ ਮਿਲ ਆਓ,
ਪਰ ਜੇ ਸਾਡੇ ਘਰ ਗਏ ਤਾਂ ਸਾਡਾ ਨਾਮ ਨਾ ਲਈਂ। ਭਾਈ ਮਰਦਾਨਾ ਆਪਣੇ ਪਰਿਵਾਰ ਨੂੰ ਮਿਲਣ ਲਈ ਆਪਣੇ ਘਰ ਚਲੇ ਗਏ। ਕੁਝ ਸਮਾਂ ਉੱਥੇ ਬਿਤਾ ਕੇ ਭਾਈ ਮਰਦਾਨਾ ਜੀ ਗੁਰੂ ਜੀ ਦੇ ਘਰ ਵੱਲ ਚੱਲ ਪਏ। ਉੱਥੇ ਮਾਤਾ ਤ੍ਰਿਪਤਾ ਭਾਈ ਮਰਦਾਨੇ ਜੀ ਨੂੰ ਵੇਖ ਕੇ ਰੋਣ ਲੱਗ ਪਈ ਤੇ ਗੁਰੂ ਜੀ ਦੇ ਬਾਰੇ ਪੁੱਛਿਆ। ਆਸੇ ਪਾਸਿਓਂ ਸਾਰੇ ਲੋਕ ਆ ਕੇ ਹਾਲ ਚਾਲ ਪੁੱਛਣ ਲੱਗੇ, ਪਰ ਭਾਈ ਮਰਦਾਨਾ ਜੀ ਉੱਥੇ ਥੋੜ੍ਹੀ ਹੀ ਦੇਰ ਬੈਠੇ ਅਤੇ ਉੱਠ ਕੇ ਵਾਪਸ ਜਾਣ ਲੱਗੇ। ਇਸ ਤੇ ਮਾਤਾ ਤ੍ਰਿਪਤਾ ਜੀ ਨੂੰ ਸ਼ੱਕ ਹੋਇਆ ਕਿ ਮਰਦਾਨਾ ਛੇਤੀ ਹੀ ਉੱਠ ਕੇ ਚੱਲ ਪਿਆ ਹੈ, ਜ਼ਰੂਰ ਇਹ ਨਾਨਕ ਦੇ ਨਾਲ ਹੈ। ਮਾਤਾ ਨੇ ਕੁਝ ਕੱਪੜੇ ਤੇ ਮਠਿਆਈ ਨਾਲ ਲਈ ਤੇ ਭਾਈ ਮਰਦਾਨਾ ਜੀ ਦੇ ਨਾਲ ਜਾ ਕੇ ਰਲ ਗਈ। ਦੋਨੋਂ ਚੁੱਪਚਾਪ ਤੁਰਦੇ ਗਏ ਅਤੇ ਗੁਰੂ ਜੀ ਕੋਲ ਪਹੁੰਚ ਗਏ। ਗੁਰੂ ਜੀ ਨੇ ਜਦੋਂ ਦੇਖਿਆ ਕਿ ਸਾਹਮਣੋਂ ਮਾਤਾ ਜੀ ਆ ਰਹੇ ਹਨ ਤਾਂ ਗੁਰੂ ਜੀ ਨੇ ਉੱਠ ਕੇ ਮਾਤਾ ਜੀ ਦੇ ਚਰਨ ਛੂਏ। ਮਾਤਾ ਤ੍ਰਿਪਤਾ ਗੁਰੂ ਜੀ ਨੂੰ ਗਲ ਨਾਲ ਲਾ ਕੇ ਰੋਣ ਲੱਗੀ। ਗੁਰੂ ਜੀ ਵੀ ਮਾਤਾ ਨੂੰ ਮਿਲ ਕੇ ਬਹੁਤ ਖੁਸ਼ ਹੋਏ। ਮਾਤਾ ਜੀ ਨੇ ਮਠਿਆਈ ਤੇ ਕੱਪੜੇ ਅੱਗੇ ਰੱਖੇ ਅਤੇ ਗੁਰੂ ਜੀ ਨੂੰ ਲੈਣ ਲਈ ਕਿਹਾ। ਉਸ ਸਮੇਂ ਗੁਰੂ ਜੀ ਨੇ ਇੱਕ ਸ਼ਬਦ ਉਚਾਰਿਆ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 16 ਤੇ ਦਰਜ ਹੈ। ਉਸ ਪਰਮਾਤਮਾ ਦਾ ਨਾਮ ਸੁਣਨ ਨਾਲ 36 ਪ੍ਰਕਾਰ ਦੇ ਭੋਜਨ ਦਾ ਆਨੰਦ ਆ ਜਾਂਦਾ ਹੈ।
ਉਸ ਪਰਮਾਤਮਾ ਨਾਲ ਪ੍ਰੇਮ ਅਤੇ ਨਾਮ ਨਾਲ ਕਾਲੇ ਪਾਪ ਹਟਾਉਣ ਲਈ ਨੀਲੇ ਵਸਤਰ ਪਹਿਨਣਾ ਹੈ। ਇਸ ਤੋਂ ਇਲਾਵਾ ਸਭ ਖਾਣਾ ਪਾਉਣਾ ਤਨ ਅਤੇ ਮਨ ਵਿੱਚ ਵਿਕਾਰ ਪੈਦਾ ਕਰਦਾ ਹੈ। ਉਧਰ ਗੁਰੂ ਜੀ ਦੇ ਪਿਤਾ ਨੂੰ ਜਦੋਂ ਪਤਾ ਲੱਗਿਆ ਤਾਂ ਉਹ ਗੁਰੂ ਜੀ ਲਈ ਇੱਕ ਘੋੜਾ ਲੈ ਕੇ ਆਏ। ਗੁਰੂ ਜੀ ਨੇ ਫਿਰ ਇੱਕ ਸ਼ਬਦ ਗਾ ਕੇ ਜਵਾਬ ਦਿੱਤਾ, ਉਸ ਪਰਮਾਤਮਾ ਨੂੰ ਮਿਲਣ ਦਾ ਰਸਤਾ ਸਮਝਣਾ ਹੀ ਮੇਰਾ ਘੋੜਸਵਾਰੀ ਕਰਨਾ ਹੈ। ਘੋੜਸਵਾਰੀ ਤਨ ਅਤੇ ਮਨ ਨੂੰ ਖਰਾਬ ਕਰਦੀ ਹੈ। ਤਾਂ ਗੁਰੂ ਜੀ ਦੇ ਪਿਤਾ ਨੇ ਕਿਹਾ, ਨਾਨਕ ਘਰ ਚੱਲੋ, ਮੈਂ ਨਵੇਂ ਘਰ ਬਣਵਾਏ ਹਨ, ਉੱਥੇ ਸਾਰਾ ਪਰਿਵਾਰ ਵੀ ਹੈ, ਫਿਰ ਜਦੋਂ ਮਨ ਕਰੇ ਚਲੇ ਜਾਣਾ। ਜਿਸ ਦਾ ਗੁਰੂ ਜੀ ਨੇ ਜਵਾਬ ਦਿੱਤਾ, ਉਹ ਪਰਮਾਤਮਾ ਦਾ ਨਾਂ ਹੀ ਮੇਰਾ ਘਰ ਹੈ ਅਤੇ ਉਸ ਦੀ ਕਿਰਪਾ ਮੇਰਾ ਪਰਿਵਾਰ, ਬਾਕੀ ਸਭ ਘਰ ਵਿੱਚ ਸੌਣਾ ਖਾਣਾ ਬੇਕਾਰ ਹੈ, ਜਿਸ ਨਾਲ ਤਨ ਅਤੇ ਮਨ ਦੋਨੋਂ ਖਰਾਬ ਹੁੰਦੇ ਹਨ। ਕਈ ਪ੍ਰਕਾਰ ਗੁਰੂ ਜੀ ਦੇ ਪਿਤਾ ਨੇ ਵਾਰ-ਵਾਰ ਘਰ ਚੱਲਣ ਨੂੰ ਕਿਹਾ। ਐਨੇ ਵਿੱਚ ਗੁਰੂ ਜੀ ਦੇ ਚਾਚਾ ਬਾਬਾ ਲਾਲੂ ਜੀ ਅਤੇ ਸਾਰਾ ਪਰਿਵਾਰ ਗੁਰੂ ਜੀ ਨੂੰ ਮਿਲਣ ਆ ਗਿਆ। ਗੁਰੂ ਜੀ ਨੇ ਆਪਣੇ ਚਾਚਾ ਜੀ ਦੇ ਚਰਨ ਛੂਏ। ਗੁਰੂ ਜੀ ਦੇ ਚਾਚਾ ਨੂੰ ਗੁਰੂ ਜੀ ਦੇ ਆਤਮਿਕ ਗਿਆਨ ਤੇ ਭਰੋਸਾ ਸੀ। ਉਹਨਾਂ ਨੇ ਗੁਰੂ ਜੀ ਨੂੰ ਨਾਲ ਚੱਲਣ ਲਈ ਨਹੀਂ ਕਿਹਾ, ਬਲਕਿ ਗੁਰੂ ਜੀ ਦੇ ਦਰਸ਼ਨ ਕਰਕੇ ਬਹੁਤ ਖੁਸ਼ੀ ਪ੍ਰਗਟ ਕੀਤੀ। ਗੁਰੂ ਜੀ ਸਾਰੇ ਪਰਿਵਾਰ ਨੂੰ ਮਿਲੇ। ਇਸ ਤੋਂ ਬਾਅਦ ਗੁਰੂ ਜੀ ਨੇ ਆਪਣੇ ਪਿਤਾ ਤੋਂ ਇਹ ਕਹਿੰਦਿਆਂ ਵਿਦਾ ਲਈ ਕਿ ਅਸੀਂ ਅਜੇ ਕੁਝ ਹੋਰ ਅੱਗੇ ਜਾਵਾਂਗੇ, ਥੋੜ੍ਹੇ ਹੀ ਦਿਨਾਂ ਬਾਅਦ ਫਿਰ ਵਾਪਸ ਆ ਕੇ ਕੁਝ ਦਿਨ ਤੁਹਾਡੇ ਕੋਲ ਰਹਾਂਗੇ, ਅਤੇ ਸਾਰਿਆਂ ਨੂੰ ਧੀਰਜ ਦੇ ਕੇ ਉਹਨਾਂ ਨੂੰ ਵਿਦਾ ਕੀਤਾ ਤੇ ਆਪ ਗੁਰੂ ਜੀ ਅੱਗੇ ਨੂੰ ਤੁਰ ਪਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਧੰਨ ਗੁਰੂ ਨਾਨਕ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।